ਸਾਡੇ ਇੰਨੇ ਵੱਡੇ
ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕਰਨੀ ਹੈ, ਸਤਿਗੁਰੂ ਮਹਾਰਾਜ ਸੰਗਤ ਦੀ ਅਰਦਾਸ ਤੇ ਪਰਿਵਾਰ ਨੂੰ ਭਾਣਾ ਮਿੱਠਾ ਕਰਕੇ ਰਾਜੀ ਰੱਖਣ, ਕਿਉਂਕਿ ਗੁਰਬਾਣੀ ਵੀ ਹੈ ਜਿਹੜੀ ਪ੍ਰਵਾਸ ਦਿੰਦੀ ਹੈ।
ਬਾਡੀ ਬਿਲਡਰ ਔਰ ਦਿਲ ਦੇ ਬਾਦਸ਼ਾਹ, ਬਹੁਤ ਮਿੱਠ ਬੋਲੇ ਇਨਸਾਨ, ਜਿਹਦੀ
ਸੋ ਜ਼ਿਆਦਾ ਸਮਾਂ ਨਹੀਂ ਲੈਣਾ, ਇਜਾਜ਼ਤ ਚਾਹਾਂਗਾ ਜੀ।
ਆਦਮ ਕੱਦ ਫੋਟੋਗ੍ਰਾਫ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਲਾ ਸਾਹਿਬ ਠਾਕਰੇ ਦੇ ਘਰ ਲੱਗੀ ਹੋਈ ਸੀ। ਜਦੋਂ ਬੰਬੇ ਜਾਂਦਾ ਸੀ ਤਾਂ ਉਹ ਕਹਿੰਦਾ ਸੀ, ਮੈਨੂੰ ਇੱਥੇ ਕੋਈ ਖਤਰਾ ਨਹੀਂ, ਇੱਥੇ ਦਾ ਜਿਹੜਾ ਬਾਪੂ ਹੈ ਉਹ ਮੇਰਾ ਮਾਣ ਬਹੁਤ ਕਰਦਾ ਹੈ।
ਮਹਿੰਦਰ ਭਗਤ ਜੀ, ਮੈਂ ਬੇਨਤੀ ਕਰਾਂਗਾ ਕਿ ਆ ਜਾਣ। ਉਸ ਤੋਂ ਬਾਅਦ ਵਰਿੰਦਰ ਸਿੰਘ ਜੀ ਘੁੰਮਣ ਜੀ, ਸੁਮਨਪ੍ਰੀਤ ਕੌਰ ਘੁੰਮਣ ਜੀ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਲਗਭਗ ਤੋਂ ਬਾਅਦ ਉਹ ਵੀ ਆ ਜਾਣ।
ਵਰਿੰਦਰ ਬਣਨਾ ਬਹੁਤ ਔਖਾ।
ਮਿੱਤਲ ਕੋਹਲੀ ਜੀ, ਜਿਨ੍ਹਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਹੈ।
ਬੰਦੇ ਦੇ
ਸਾਰਿਆਂ ਨੂੰ
2-4 ਮਹੀਨੇ ਡੰਬਲ ਮਾਰ ਕੇ ਨਾ ਉਹ ਆਲੇ ਦੁਆਲੇ ਐਂ ਦੇਖਣ ਲੱਗ ਜਾਂਦਾ ਕਿ ਮੈਂ ਤਾਂ
ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ। ਮੈਂ ਭਗਤ ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।
ਬਹੁਤ ਤਾਕਤਵਰ ਹਾਂ, ਮੇਰੇ ਸਾਹਮਣੇ ਕੋਈ ਲੰਘ ਜੇ ਮੈਂ ਦੰਦ ਤੋੜ ਦੂੰ, ਮੈਂ ਮੂੰਹ ਭੰਨ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੇਕਿਨ ਉਹ ਵਰਿੰਦਰ ਇੰਨਾ ਤਾਕਤਵਰ ਬੰਦਾ ਹੋ ਕੇ ਵੀ ਉਹਦੇ 'ਚ ਨਿਮਰਤਾ ਕੁੱਟ-ਕੁੱਟ ਕੇ ਭਰੀ ਔਰ
ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਗੋਦ 'ਚ ਬੈਠੇ ਹੋਏ
ਮੇਰੇ ਯਾਦ ਆ, ਉਹ ਇੱਕ ਵਾਰੀ ਖਾਣ ਪੀਣ ਦੀਆਂ ਗੱਲਾਂ ਚੱਲੀਆਂ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਰਿੰਦਰ ਨੇ ਦੱਸਿਆ ਕਿ ਮੇਰੇ
ਅੱਜ ਅਸੀਂ ਸਾਰੇ ਆਪਣੇ ਬਹੁਤ ਹੀ ਪਿਆਰੇ,
ਫਾਦਰ, ਮੇਰੇ ਦਾਦੇ ਪੜਦਾਦੇ ਸਾਰੇ ਬਿਆਸ ਵਾਲੇ ਸੰਤਾਂ ਨੂੰ ਮੰਨਦੇ, ਤੇ ਇਸ ਕਰਕੇ ਮੈਂ
ਆਪਣੇ ਦੇਸ਼ ਦੇ ਔਰ ਦੁਨੀਆ ਦੇ ਮਹਾਨ ਸਪੂਤ ਆਪਣੇ ਛੋਟੇ ਵੀਰ ਵਰਿੰਦਰ ਘੁੰਮਣ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਆਏ ਹਾਂ।
ਟੋਟਲੀ ਵੈਜੀਟੇਰੀਅਨ ਹਾਂ। ਕਹਿੰਦਾ ਇੱਕ ਵਾਰੀ ਮੇਰੇ ਦਿਲ 'ਚ ਆਇਆ ਸੀ ਕਿ ਮੈਂ ਅੰਡੇ ਉਂਡੇ ਤਾਂ ਖਾ ਲਿਆ ਕਰਾਂ। ਮੁਸ਼ਕਲ ਨਾਲ ਕਹਿੰਦਾ ਮੈਂ ਇੱਕ ਹਫ਼ਤਾ ਖਾਧੇ, ਇੱਕ ਹਫ਼ਤੇ ਬਾਅਦ ਮੈਨੂੰ ਮੇਰੇ ਅੰਦਰ ਅੰਦਰ ਨੇ ਲਾਹਣਤਾਂ ਪਾਈਆਂ ਕਿ ਬਾਪ ਦਾਦੇ ਤਾਂ ਇਦਾਂ ਦੇ ਤੇ ਤੁਸੀਂ ਕੀ ਕਰਨ ਲੱਗੇ ਆ, ਇਹ ਤੋਂ ਬਿਨਾਂ ਸਰ ਸਕਦਾ।
ਮੰਨਣ 'ਚ ਨਹੀਂ ਆਉਂਦਾ ਕਿ ਇਤਨਾ ਖੂਬਸੂਰਤ ਸ਼ਕਤੀਸ਼ਾਲੀ
ਕਹਿੰਦਾ ਫਿਰ ਮੈਂ ਸਾਰਿਆ। ਮੈਨੂੰ ਦੱਸਿਆ, ਕਹਿੰਦਾ ਸਾਡੇ 500-700 ਡੰਗਰ ਹੈਗੇ ਆ ਦੁੱਧ ਦੁਧਾਰੂ।
ਅਚਾਨਕ ਜਾਣਾ ਹੈ। ਮੈਂ ਤੋਂ ਪਹਿਲੇ।
ਸਾਡੇ ਇੰਨੇ ਵੱਡੇ
ਜੋ ਹੋਵੇ ਸਾਰਾ ਸਿੰਘ ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕਰਨੀ ਹੈ, ਸਤਿਗੁਰੂ ਮਹਾਰਾਜ ਸੰਗਤ ਦੀ ਅਰਦਾਸ ਤੇ ਪਰਿਵਾਰ ਨੂੰ ਭਾਣਾ ਮਿੱਠਾ ਕਰਕੇ ਰਾਜੀ ਰੱਖਣ, ਕਿਉਂਕਿ ਗੁਰਬਾਣੀ ਵੀ ਹੈ ਜਿਹੜੀ ਪ੍ਰਵਾਸ ਦਿੰਦੀ ਹੈ।
ਬਾਡੀ ਬਿਲਡਰ ਔਰ ਦਿਲ ਦੇ ਬਾਦਸ਼ਾਹ, ਬਹੁਤ ਮਿੱਠ ਬੋਲੇ ਇਨਸਾਨ, ਜਿਹਦੀ
ਸੋ ਜ਼ਿਆਦਾ ਸਮਾਂ ਨਹੀਂ ਲੈਣਾ, ਇਜਾਜ਼ਤ ਚਾਹਾਂਗਾ ਜੀ।
ਆਦਮ ਕੱਦ ਫੋਟੋਗ੍ਰਾਫ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਲਾ ਸਾਹਿਬ ਠਾਕਰੇ ਦੇ ਘਰ ਲੱਗੀ ਹੋਈ ਸੀ। ਜਦੋਂ ਬੰਬੇ ਜਾਂਦਾ ਸੀ ਤਾਂ ਉਹ ਕਹਿੰਦਾ ਸੀ, ਮੈਨੂੰ ਇੱਥੇ ਕੋਈ ਖਤਰਾ ਨਹੀਂ, ਇੱਥੇ ਦਾ ਜਿਹੜਾ ਬਾਪੂ ਹੈ ਉਹ ਮੇਰਾ ਮਾਣ ਬਹੁਤ ਕਰਦਾ ਹੈ।
ਮਹਿੰਦਰ ਭਗਤ ਜੀ, ਮੈਂ ਬੇਨਤੀ ਕਰਾਂਗਾ ਕਿ ਆ ਜਾਣ। ਉਸ ਤੋਂ ਬਾਅਦ ਵਰਿੰਦਰ ਸਿੰਘ ਜੀ ਘੁੰਮਣ ਜੀ, ਸੁਮਨਪ੍ਰੀਤ ਕੌਰ ਘੁੰਮਣ ਜੀ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਲਗਭਗ ਤੋਂ ਬਾਅਦ ਉਹ ਵੀ ਆ ਜਾਣ।
ਵਰਿੰਦਰ ਬਣਨਾ ਬਹੁਤ ਔਖਾ।
ਮਿੱਤਲ ਕੋਹਲੀ ਜੀ, ਜਿਨ੍ਹਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਹੈ।
ਬੰਦੇ ਦੇ
ਸਾਰਿਆਂ ਨੂੰ
2-4 ਮਹੀਨੇ ਡੰਬਲ ਮਾਰ ਕੇ ਨਾ ਉਹ ਆਲੇ ਦੁਆਲੇ ਐਂ ਦੇਖਣ ਲੱਗ ਜਾਂਦਾ ਕਿ ਮੈਂ ਤਾਂ
ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ। ਮੈਂ ਭਗਤ ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।
ਬਹੁਤ ਤਾਕਤਵਰ ਹਾਂ, ਮੇਰੇ ਸਾਹਮਣੇ ਕੋਈ ਲੰਘ ਜੇ ਮੈਂ ਦੰਦ ਤੋੜ ਦੂੰ, ਮੈਂ ਮੂੰਹ ਭੰਨ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੇਕਿਨ ਉਹ ਵਰਿੰਦਰ ਇੰਨਾ ਤਾਕਤਵਰ ਬੰਦਾ ਹੋ ਕੇ ਵੀ ਉਹਦੇ 'ਚ ਨਿਮਰਤਾ ਕੁੱਟ-ਕੁੱਟ ਕੇ ਭਰੀ ਹੈ।
ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਗੋਦ 'ਚ ਬੈਠੇ ਹੋਏ ਸਰਵਣ ਕਰੀਏ।
ਮੇਰੇ ਯਾਦ ਆ, ਉਹ ਇੱਕ ਵਾਰੀ ਖਾਣ ਪੀਣ ਦੀਆਂ ਗੱਲਾਂ ਚੱਲੀਆਂ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਰਿੰਦਰ ਨੇ ਦੱਸਿਆ ਕਿ ਮੇਰੇ
ਅੱਜ ਅਸੀਂ ਸਾਰੇ ਆਪਣੇ ਬਹੁਤ ਹੀ ਪਿਆਰੇ, ਆਪਣੇ ਦੇਸ਼ ਦੇ ਔਰ ਦੁਨੀਆ ਦੇ ਮਹਾਨ ਸਪੂਤ, ਆਪਣੇ ਛੋਟੇ ਵੀਰ ਵਰਿੰਦਰ ਘੁੰਮਣ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਆਏ ਹਾਂ।
ਫਾਦਰ, ਮੇਰੇ ਦਾਦੇ ਪੜਦਾਦੇ ਸਾਰੇ ਬਿਆਸ ਵਾਲੇ ਸੰਤਾਂ ਨੂੰ ਮੰਨਦੇ, ਤੇ ਇਸ ਕਰਕੇ ਮੈਂ ਟੋਟਲੀ ਵੈਜੀਟੇਰੀਅਨ। ਕਹਿੰਦਾ ਇੱਕ ਵਾਰੀ ਮੇਰੇ ਦਿਲ 'ਚ ਆਇਆ ਸੀ ਕਿ ਮੈਂ ਅੰਡੇ ਉਂਡੇ ਤਾਂ ਖਾ ਲਿਆ ਕਰਾਂ। ਮੁਸ਼ਕਲ ਨਾਲ ਕਹਿੰਦਾ ਮੈਂ ਇੱਕ ਹਫ਼ਤਾ ਖਾਧੇ, ਇੱਕ ਹਫ਼ਤੇ ਬਾਅਦ ਮੈਨੂੰ ਮੇਰੇ ਅੰਦਰ ਅੰਦਰ ਨੇ ਲਾਹਨਤਾਂ ਪਾਈਆਂ ਕਿ ਬਾਪ ਦਾਦੇ ਤਾਂ ਏਦਾਂ ਦੇ ਤੇ ਤੁਸੀਂ ਕੀ ਕਰਨ ਲੱਗੇ ਆ, ਇਹ ਤੋਂ ਬਿਨਾਂ ਸਰਸਾ ਕਰਨਾ।
ਮੰਨਣ 'ਚ ਨਹੀਂ ਆਉਂਦਾ ਕਿ ਇਤਨਾ ਸੋਚੀ ਹੋਈ ਸ਼ਕਤੀ
ਕਹਿੰਦਾ ਫਿਰ ਮੈਂ ਸਾਰਿਆ।
ਸਾਨੂੰ
ਮੈਨੂੰ ਦੱਸਿਆ, ਕਹਿੰਦਾ ਸਾਡੇ 5-700 ਡੰਗਰ ਹੈਗੇ ਆ ਦੁੱਧ ਦੁਧਾਰੂ।
ਅਚਾਨਕ ਜਾਣਾ ਪਿਆ ਹੈ। ਮੈਂ ਤੋਂ ਪਹਿਲੇ।